ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅੱਜ ਆਪਣੀ ਹੈਗੀ ਮੈਰਿਜ ਐਨਵਰਸਰੀ ਜੀ ਤੇ ਆਪਾਂ ਨੂੰ ਮਿਲੇ ਗਿਫਟ। ਗਿਫਟ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ, ਕੀ ਮਿਲੇ ਗਿਫਟ। ਲਓ ਜੀ, ਆਹ ਚੈਨ ਮਿਲੀ ਹੈ ਆਪਾਂ ਨੂੰ ਅੱਜ ਬਰਥਡੇ ਗਿਫਟ ਤੇ। ਲਓ ਜੀ, ਗਿਫਟ ਤੁਹਾਨੂੰ ਦਿਖਾ ਦਿੱਤਾ। ਤੇ ਇਹ ਗਿਫਟ ਤਾਂ ਇੱਕ ਐਵੇਂ ਨਾਂ ਦੇ ਗਿਫਟ ਹੁੰਦੇ ਆ। ਤੇ ਸਭ ਤੋਂ ਵੱਡੀ ਗੱਲ ਤਾਂ ਆਪਾਂ ਨੂੰ ਆਪਣਾ ਜੀਵਨ ਸਾਥੀ ਵਧੀਆ ਮਿਲਣਾ ਚਾਹੀਦਾ, ਜੋ ਆਪਾਂ ਨੂੰ ਪੂਰਾ ਪਿਆਰ ਦੇ ਸਕੇ। ਤੇ ਗਿਫਟਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ, ਆਪਾਂ ਗਿਫਟਾਂ ਪਿੱਛੇ ਕੋਈ ਉਹ ਨਹੀਂ ਕੀਤਾ ਹੈਗਾ। ਤੇ ਇਹ ਤਾਂ ਵੈਸੇ ਆਪਣੀ ਚੈਨ ਇੱਕ ਟੁੱਟੀ ਪਈ ਸੀ, ਉਹਦੇ ਆਪਾਂ ਵਿੱਚ ਕੁਛ ਪੈਸੇ ਪਾ ਕੇ ਬਣਵਾ ਲਈ ਚੈਨ। ਚਲੋ ਦਿਨ ਤਿਉਹਾਰ ਤੇ ਚੀਜ਼ ਬਣ ਗਈ। ਆਪਾਂ ਕਿਤੇ ਸੂਟ ਦਾ ਵੀ ਉਹ ਨਹੀਂ ਕੀਤਾ ਹੈਗਾ। ਆਪਾਂ ਤਾਂ ਇੱਕ ਪਿਆਰ ਚਾਹੁੰਦੇ ਆ ਫੈਮਿਲੀ ਦਾ, ਸਾਰੇ ਪਰਿਵਾਰ ਦਾ। ਤੇ ਗਿਫਟਾਂ ਦਾ ਕੋਈ ਉਹ ਨਹੀਂ ਹੁੰਦਾ ਹੈਗਾ, ਮਾਇਨੇ ਨਹੀਂ ਰੱਖਦੀ ਜਿੱਥੇ ਪਿਆਰ ਹੁੰਦਾ। ਤੇ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੇ ਇੰਜੋਏ ਕਰਿਆ ਕਰੋ ਘਰ ਪਰਿਵਾਰ ਨਾਲ ਖੁਸ਼ੀ ਖੁਸ਼ੀ, ਤੇ ਆਪਣੇ ਪਰਿਵਾਰ 'ਚ ਸੁੱਖ ਸ਼ਾਂਤੀ ਨਾਲ ਰਹੋ ਸਾਰੇ ਰਲ ਮਿਲ ਕੇ ਇਤਫਾਕ ਨਾਲ। ਤੇ ਗਿਫਟਾਂ ਦਾ ਕੋਈ ਚੱਕਰ ਨਹੀਂ ਹੈਗਾ। ਤੇ ਆਪਣੀ ਮੈਰਿਜ ਐਨਵਰਸਰੀ ਤੇ ਦਿਓ ਸਾਰੇ ਜਾਣੇ ਸਾਨੂੰ ਬਹੁਤ ਬਹੁਤ ਵਧਾਈਆਂ ਜੀ, ਹੱਥ ਜੋੜ ਕੇ ਬੇਨਤੀ ਹੈ। ਤੇ ਆਪਣੀ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਜੋ ਵੀ ਭੈਣ ਭਾਈ ਆਪਣੀ ਵੀਡੀਓ ਤੇ ਆਉਂਦੇ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਸੋਹਣੇ ਸੋਹਣੇ ਕਮੈਂਟ ਕਰਦੇ ਆ। Thank you, bye, take care. ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।